ਸ਼ਹਿਰ ਧਾਰੀਵਾਲ ਦੇ ਐਂਟਰੀ ਪੁਆਇੰਟ ਬਾਈਪਾਸ ਤੇ ਇੱਕ ਪ੍ਰਾਈਵੇਟ ਬੱਸ ਵੱਲੋਂ ਕਈ ਵਾਹਨਾਂ ਨੂੰ ਆਪਣੀ ਚਪੇਟ ਵਿੱਚ ਲਿਆ ਗਿਆ ਹੈ। ਕਈ ਲੋਕਾਂ ਦੀ ਬਾਲ-ਬਾਲ ਜਾਨ ਬਚ ਗਈ ਹੈ। ਇਹ ਵੱਡਾ ਹਾਦਸਾ ਸ਼ਹਿਰ ਧਾਰੀਵਾਲ ਦੇ ਐਂਟਰੀ ਪੁਆਇੰਟ ਤੇ ਗੁਰਦਾਸਪੁਰ ਤੋਂ ਜਦੋਂ ਧਾਰੀਵਾਲ ਨੂੰ ਆਉਂਦੇ ਹਾਂ ਤਾਂ ਉੱਥੇ ਵਾਪਰਿਆ ਹੈ। ਇਹ ਪ੍ਰਾਈਵੇਟ ਬੱਸ ਜੋ ਤੁਹਾਨੂੰ ਨਜ਼ਰ ਆ ਰਹੀ ਹੈ, ਇਸ ਬੱਸ ਨੇ ਪਹਿਲਾਂ ਇੱਕ ਹੋਰ ਨਿੱਜੀ ਬੱਸ ਨੂੰ ਜ਼ੋਰਦਾਰ ਟੱਕਰ ਮਾਰੀ। ਇੱਥੇ ਹੀ ਨਹੀਂ, ਉਸ ਦੇ ਬਾਅਦ ਇਸ ਨੇ ਸ਼ਹਿਰ ਧਾਰੀਵਾਲ ਦੇ ਇੱਕ ਐਕਟਿਵਾ ਸਵਾਰ ਵਿਅਕਤੀ, ਜਿਸ ਦਾ ਨਾਮ ਪ੍ਰਵੇਸ਼ ਕੁਮਾਰ ਦੱਸਿਆ ਜਾ ਰਿਹਾ ਹੈ, ਉਸ ਨੂੰ ਆਪਣੀ ਚਪੇਟ ਵਿੱਚ ਲਿਆ ਔਰ ਉਹਦੇ ਬਾਅਦ ਇਸ ਤੇਜ਼ ਰਫਤਾਰ ਬੱਸ ਨੇ ਇੱਕ ਜੋ ਕਾਰ ਦੇ ਵਿੱਚ ਸਵਾਰ ਪਰਿਵਾਰ ਦੇ ਚਾਰ ਮੈਂਬਰ ਪਠਾਨਕੋਟ ਇਲਾਕੇ ਦੇ ਨਾਲ ਜੋ ਸੰਬੰਧਿਤ ਦੱਸੇ ਜਾ ਰਹੇ ਹਨ, ਅੰਮ੍ਰਿਤਸਰ ਤੋਂ ਆਪਣਾ ਕੋਈ ਨਿੱਜੀ ਕੰਮ ਕਰਕੇ ਘਰ ਨੂੰ ਵਾਪਸ ਜਾ ਰਹੇ ਸੀ। ਇਸ ਕਾਰ ਨੂੰ ਵੀ ਆਪਣੀ ਚਪੇਟ ਵਿੱਚ ਇਸ ਪ੍ਰਾਈਵੇਟ ਬੱਸ ਨੇ ਲਿਆ ਵਾ ਔਰ ਇਸ ਦੇ ਵਿੱਚ ਬੈਠੇ ਚਾਰ ਜੀਆਂ ਦੀ ਜਾਨ ਬਾਲ-ਬਾਲ ਬਚ ਗਈ ਹੈ। ਇਹ ਲਗਾਤਾਰ ਤਿੰਨ ਘਟਨਾਵਾਂ ਜਿਹੜੀਆਂ ਨੇ ਧਾਰੀਵਾਲ ਬਾਈਪਾਸ ਤੇ ਹੋਈਆਂ ਨੇ। ਮੌਕੇ ਤੇ ਧਾਰੀਵਾਲ ਪੁਲਿਸ ਨੇ ਪਹੁੰਚ ਕੇ ਇਸ ਬੱਸ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ ਤੇ ਮੌਕੇ ਤੋਂ ਇਸ ਬੱਸ ਦੇ ਡਰਾਈਵਰ ਔਰ ਕੰਡਕਟਰ ਫਰਾਰ ਦੱਸੇ ਜਾ ਰਹੇ ਹਨ। ਪੀੜਿਤ ਐਕਟਿਵਾ ਸਵਾਰ ਦੇ ਬੇਟੇ ਰਾਹੁਲ ਜੁਲਕਾ ਨੇ ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕੀਤੀ ਹੈ ਕਿ ਇਹ ਅੰਨ੍ਹੇਵਾਹ ਤੇਜ਼ ਰਫ਼ਤਾਰ ਬੱਸ ਚਲਾਉਣ ਵਾਲੇ ਡਰਾਈਵਰ ਦੇ, ਚਾਲਕ ਦੇ ਖਿਲਾਫ ਜਿਹੜਾ ਵਾ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉੱਥੇ ਹੀ ਕਾਰ ਸਵਾਰਕ ਜੋ ਕਾਰ ਨੂੰ ਚਲਾ ਰਿਹਾ ਸੀ, ਬੰਟੀ ਨਾਮਕ ਨੌਜਵਾਨ, ਉਸਨੇ ਵੀ ਕਿਹਾ ਹੈ ਕਿ ਇਸ ਬੱਸ ਦੀ ਜ਼ੋਰਦਾਰ ਟੱਕਰ ਨੇ ਤਾਂ ਉਸ ਦੇ ਸਮੁੱਚੇ ਪਰਿਵਾਰ ਨੂੰ ਹੀ ਆਪਣੀ ਲਪੇਟ ਵਿੱਚ ਲਿਆ ਔਰ ਉਹਨਾਂ ਦੀ ਕਾਰ ਨੂੰ ਬੁਰੀ ਤਰ੍ਹਾਂ ਡੈਮੇਜ ਕਰ ਦਿੱਤਾ। ਇਸ ਬੱਸ ਵਾਲਿਆਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਉੱਥੇ ਹੀ ਮੌਕੇ ਤੇ ਪਹੁੰਚੇ ਧਾਰੀਵਾਲ ਪੁਲਿਸ ਦੇ ਸਬ ਇੰਸਪੈਕਟਰ ਨੇ ਕਿਹਾ ਕਿ ਉਹਨਾਂ ਨੇ ਬੱਸ ਕਬਜ਼ੇ ਵਿੱਚ ਲੈ ਲਈ ਹੈ ਤੇ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਜਲਦੀ ਕੀਤੀ ਜਾਵੇਗੀ।
ਮੇਰਾ ਨਾਂ ਰਾਹੁਲ ਆ ਜੀ। ਮੇਰੇ ਫਾਦਰ ਦਾ ਨਾਮ ਪ੍ਰਵੇਸ਼ ਕੁਮਾਰ ਆ। ਮੇਰੇ ਫਾਦਰ ਗੁਰਦਾਸਪੁਰ ਤੋਂ ਆ ਰਹੇ ਸੀ ਧਾਰੀਵਾਲ। ਮੈਂ ਧਾਰੀਵਾਲ ਸ਼ਹਿਰ ਦਾ ਰਹਿਣ ਵਾਲਾ ਏ। ਇੱਕ ਬੱਸ ਆਪਣੀ ABC ਵਾਲੀ ਦੀ, ਇਹਨਾਂ ਨੇ ਬੱਸ ਇੱਕ ਮਾਰੀ ਆ ਪਹਿਲਾਂ ਆਪਣੇ ਗੱਡੀ ਵਿੱਚ, ਫਿਰ ਸਾਡੇ ਸਕੂਟਰ ਵਿੱਚ ਮਾਰੀ ਆ। ਮੇਰਾ ਸਕੂਟਰ ਡੈਮੇਜ ਹੋ ਗਿਆ ਏ, ਨਾਲੇ ਮੇਰੇ ਡੈਡੀ ਨੂੰ ਸੱਟਾਂ ਲੱਗੀਆਂ ਨੇ, ਉਹ ਘਾਇਲ ਆ, ਉਹਨਾਂ ਦਾ ਇਲਾਜ ਚੱਲ ਰਿਹਾ ਏ। ਮੈਂ ਪ੍ਰਸ਼ਾਸਨ ਕੋਲ ਮੰਗ ਕਰਦਾ ਏ, ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਮੈਂ ਪ੍ਰਸ਼ਾਸਨ ਕੋਲ ਮੰਗ ਕਰਦਾ ਏ, ਮੇਰੀ ਬੇਨਤੀ ਹੈ ਇਹਨਾਂ ਦੇ ਅੱਗੇ।
ਸਰ, ਮੇਰਾ ਨਾਮ ਬੰਟੀ ਹੈ। ਮੈਂ ਝੇਲਾ ਅਮਦਾ ਸਰਗੜ੍ਹ ਤੋਂ ਰਹਿਣ ਵਾਲਾ ਹਾਂ। ਡਿਸਟ੍ਰਿਕਟ ਮੇਰੀ ਪਠਾਨਕੋਟ ਹੈ। ਮੈਂ ਅੰਮ੍ਰਿਤਸਰ ਗਿਆ ਸੀ ਦਵਾਈ ਲੈਣ ਮਾਤਾ ਹੁੰਦੇ ਨਾਲ। ਚਾਰ ਜੀ ਅਸੀਂ, ਦੋ ਲੇਡੀਜ਼, ਦੋ ਜੈਂਟਸ, ਤੇ ਔਰ ਅੰਮ੍ਰਿਤਸਰ ਤੋਂ ਵਾਪਸ ਆ ਰਹੇ ਸੀ ਧਾਰੀਵਾਲ ਬਾਈਪਾਸ ਤੇ। ਉਹ ਅੱਗੇ ਆਪਣੇ ਗੱਡੀ ਆਈ ਕਰਦੀ ਸੀ, ਬੱਸ ਕ੍ਰਾਸ ਹੋ ਰਹੀ, ਗੱਡੀ ਖੜੀ ਸੀ ਮਾਰੀ ਸਾਡੀ, ਪਿੱਛੋਂ ਬੱਸ ਫੁੱਲ ਸਪੀਡ 'ਚ ਆਈ। ਉਹਨੇ ਕੁਛ ਨਹੀਂ ਦੇਖਿਆ, ਉਹਨੇ ਸਾਈਡ ਤੇ ਗੱਡੀ ਸਾਡੀ ਸਾਰੀ ਇਹ ਤੋੜ ਦਿੱਤੀ, ਭੰਨ ਦਿੱਤੀ ਹੈ। ਤੇ ਹੋਰ ਇੱਕ ਸਕੂਟੀ ਵਾਲਾ ਸੀ, ਉਹਨੂੰ ਵੀ ਟੱਚ ਹੋਇਆ, ਬੱਸ ਵੀ ਇੱਕ ਭੰਨੀ ਉਹਨਾਂ ਨੇ। ਸਰ, ਮੰਗ ਇਹੋ ਹੀ ਹੈ ਕਿ ਸਾਨੂੰ ਇਨਸਾਫ ਚਾਹੀਦਾ ਕਿ ਡਰਾਈਵਰ ਦਾ ਸਖਤ ਕਾਰਵਾਈ ਕੀਤੀ ਜਾਏ। ਕੁਛ ਦਿਖਦੇ ਨਹੀਂ, ਸੁਣਦੇ ਨਹੀਂ ਹੈਗੇ।
ਮੈਂ ਸਬ ਇੰਸਪੈਕਟਰ ਸੁਲੱਖਣ ਰਾਮ, ਥਾਣਾ ਧਾਰੀਵਾਲ ਤੋਂ ਬੋਲਦਾ ਜੀ। ਸਾਨੂੰ ਸੂਚਨਾ ਮਿਲੀ ਕਿ ਬਾਈਪਾਸ ਤੇ ਐਕਸੀਡੈਂਟ ਹੋਇਆ। ਅਸੀਂ ਤੁਰੰਤ ਪਹੁੰਚੇ, ਆ ਕੇ ਵੇਖਿਆ ਮੌਕਾ। ਮੌਕੇ ਦੌਰਾਨ ਪਤਾ ਲੱਗਾ ਕਿ ਬੱਸ ਇੱਕ ABTC Batala side ਤੋਂ ਆ ਰਹੀ ਸੀ ਤੇ ਇੱਕ ਬੱਸ ਗੁਰਦਾਸਪੁਰ ਤੋਂ ਧਾਰੀਵਾਲ ਨੂੰ ਇੰਟਰ ਹੋਣ ਜਾ ਰਹੀ ਸੀ ਤੇ ਅਚਾਨਕ ਹੀ ਇਹ ਜਿਹੜੀ ਬੱਸ ਹੈ ਤੇਜ਼ ਰਫਤਾਰ ਆਈ ABTC, ਤੇ ਇਹਦੇ ਅੱਗੇ ਇੱਕ ਬੱਸ ਨੇ ਪਹਿਲਾਂ ਹਿੱਟ ਕੀਤਾ। ਉਸ ਤੋਂ ਬਾਅਦ ਇੱਕ ਕਾਰ ਚਾਲਕ ਸੀ ਪਠਾਨਕੋਟ ਸਾਈਡ ਦਾ, ਉਹਨੂੰ ਹਿੱਟ ਕੀਤਾ। ਉਸ ਤੋਂ ਅੱਗੇ ਇੱਕ ਸਕੂਟਰੀ ਚਾਲਕ ਸੀ, ਉਹਨੂੰ ਹਿੱਟ ਕੀਤਾ, ਉਹਦੇ ਮਾਮੂਲੀ ਰਗੜਾਂ ਲੱਗੀਆਂ ਤੇ ਉਹਨੂੰ ਟ੍ਰੀਟਮੈਂਟ ਵਾਸਤੇ ਭੇਜਤਾ। ਬਾਕੀ ਜਿਹੜੀ ਡਰਾਈਵਰ ਨੇ ਲਾਪਰਵਾਹੀ ਨਾਲ ਗੱਡੀ ਚਲਾਈ ਹੈ, ਜੋ ਵੀ ਕਾਰਵਾਈ ਬਣਦੀ ਹੈਗੀ ਉਹ ਕੀਤੀ ਜਾਵੇਗੀ ਜੀ।